ਇਹ ਮਸ਼ੀਨ, ਇਸ ਮਸ਼ੀਨ ਦੇ ਨਾਲ ਇਹਦਾ ਟੈਂਪਰੇਚਰ ਆ ਗਿਆ। ਇਸ ਮਸ਼ੀਨ ਦੇ ਨਾਲ ਟੀ ਸ਼ਰਟ, ਸ਼ਰਟ, ਕੁਸ਼ਨ, ਗੱਦੀਆਂ, ਚਾਦਰਾਂ, ਬੈੱਡ ਸ਼ੀਟ ਉਹਦੇ ਨਾਲ ਤਿਆਰ ਕੀਤੀ ਜਾਂਦੀ ਹੈ। ਇਹਨੂੰ ਆਪਾਂ ਇੱਥੇ ਸਾਈਡ 'ਤੇ ਇੱਥੇ ਰੱਖੀ ਜਾਂਦੀ ਆ ਉਹ ਟੀ ਸ਼ਰਟ ਹੈ ਜਾਂ ਸ਼ਰਟ ਹੈ। ਇੱਥੋਂ ਇਹਦਾ ਟੈਂਪਰੇਚਰ ਸੈੱਟ ਕੀਤਾ ਜਾਂਦਾ ਹੈ। ਅਤੇ ਇਹਦੇ ਨਾਲ ਇੱਕ ਹੋਰ ਜਿਹੜੀ ਐਕਸਟਰਾ ਆਹ ਤੁਹਾਨੂੰ ਦਿਖਾ ਰਹੇ ਹਾਂ, ਇਹ ਆਪਣੇ ਇਹਦੇ ਨਾਲ ਮੱਗ, ਕਹਿਣ ਦਾ ਮਤਲਬ ਪੰਜਾਬੀ 'ਚ ਕੱਪ, ਇਹਦੀ ਆਹ ਵਾਇਰ ਲਾਹ ਕੇ ਇੱਥੋਂ ਆਹ ਵਾਇਰ ਲਾਹ ਲੈਂਦੇ ਆਪਾਂ। ਇੱਥੇ ਇਹ ਵਾਇਰ ਲੱਗ ਜਾਂਦੀ ਹੈ ਅਤੇ ਉਸ ਤੋਂ ਬਾਅਦ ਇਹਦੇ ਨਾਲ ਕੱਪ ਆਪਾਂ ਤਿਆਰ ਕਰ ਸਕਦੇ ਹਾਂ। ਇਹ ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹਦੇ ਨਾਲ ਇੱਥੇ ਕੱਪ ਰੱਖਿਆ ਜਾਂਦਾ ਹੈ। ਉਸ ਤੋਂ ਬਾਅਦ ਇਹਨੂੰ ਟਾਈਟ ਕਰ ਦਿੰਦੇ ਹਾਂ ਅਤੇ ਕੱਪ ਵੀ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦਾ ਹੈ। ਆਹ ਜਿਹੜਾ ਇੱਕ ਬਣਾਇਆ ਹੋਇਆ ਹੈ, ਇਹ ਕੈਪ, ਕੈਪ ਮਤਲਬ ਟੋਪੀ, ਸਿਰ 'ਤੇ ਲੈਣ ਵਾਲੀ ਟੋਪੀ ਲਈ ਇਹ ਇਸ ਦਾ ਪ੍ਰੋਜੈਕਟ ਦੇ ਨਾਲ ਹੀ ਹੈ ਵੀ ਇਹਦੀ ਵਾਇਰ ਉਹ ਮਸ਼ੀਨ ਦੇ ਵਿੱਚ ਪੈ ਜਾਂਦੀ ਹੈ। ਉਸ ਤੋਂ ਬਾਅਦ ਆ ਪਲੇਟ, ਤੁਸੀਂ ਵੀ ਪਲੇਟ 'ਤੇ ਕੋਈ ਵੀ ਡਿਜ਼ਾਈਨ ਪਾਉਣਾ ਹੈ, ਕੋਈ ਫੋਟੋ ਪਾਉਣੀ ਹੈ, ਕੋਈ ਨਾਮ ਲਿਖਣਾ ਹੈ, ਇਹ ਸਾਈਜ਼ ਬੜਾ ਹੈਗਾ। ਇਸ ਤੋਂ ਇੱਕ ਛੋਟਾ ਸਾਈਜ਼ ਆਉਂਦਾ ਪਲੇਟ ਦਾ, ਉਹ ਆਹ ਸਾਈਜ਼ ਆ ਜਾਂਦਾ। ਇਹਦੇ ਨਾਲ ਪਲੇਟ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਸਾਰਾ ਇਸ ਮਸ਼ੀਨ ਦੇ ਨਾਲ ਹੀ ਹੈ। ਬਹੁਤ ਵਧੀਆ ਸਿਸਟਮ ਹੈ। ਅਗਰ ਕਿਸੇ ਨੇ ਇਹ ਪ੍ਰੋਜੈਕਟ ਲਾਉਣਾ ਹੋਵੇ ਤਾਂ ਉਹ ਸੰਪਰਕ ਵੀ ਕਰ ਸਕਦਾ ਹੈ। ਵਧੀਆ ਕਹਿਣ ਦਾ ਨਾਲ ਵੀ ਫੋਟੋਗ੍ਰਾਫੀ ਦੇ ਨਾਲ ਨਾਲ ਇਹ ਟੀ ਸ਼ਰਟ, ਬੈੱਡ ਸ਼ੀਟ, ਕੁਸ਼ਨ, ਕਹਿਣ ਦਾ ਮਤਲਬ ਗੱਦੀਆਂ, ਕੋਈ ਫਲੈਗ, ਝੰਡਾ, ਇਹਦੇ ਨਾਲ ਤੁਸੀਂ ਮਸ਼ੀਨ ਦੇ ਨਾਲ ਮਿੰਟਾਂ ਸਕਿੰਟਾਂ ਦੇ ਵਿੱਚ ਤੁਸੀਂ ਤਿਆਰ ਕਰ ਸਕਦੇ ਹੋ। ਇਹ ਇਹਦੇ ਨਾਲ ਐਕਸਟਰਾ ਸਮਾਨ ਦਿੱਤਾ ਗਿਆ, ਜਿਹਦੇ ਨਾਲ ਕੱਪ ਵੀ ਆਪਾਂ ਦੇਖੋ ਤਿਆਰ ਕਰ ਸਕਦੇ ਹਾਂ ਬਹੁਤ ਜਲਦੀ। ਆਹ ਕੈਪ, ਟੋਪੀ, ਕਹਿਣ ਦਾ ਮਤਲਬ ਕੁਛ ਵੀ ਇਹ 'ਤੇ ਪ੍ਰਿੰਟ ਕਰਨਾ ਤੁਸੀਂ, ਉਹਦੀ ਡਾਈ ਹੈ ਇਹ। ਇਹ ਪਲੇਟ ਦੀ ਡਾਈ ਹੈ, ਜਿਹੜੀ ਆਪਣੀ ਕੋਈ ਚੀਨੀ ਦੀ ਜਾਂ ਕੰਚ ਦੀ ਪਲੇਟ ਹੁੰਦੀ ਹੈ, ਉਹਦੀ ਡਾਈ ਹੈ। ਉਹਦੇ ਨਾਲ ਫੋਟੋ ਪਾ ਸਕਦੇ ਹੋ, ਡਿਜ਼ਾਈਨ ਪਾ ਸਕਦੇ ਹੋ। ਇਹ ਵੱਡੀ ਡਾਈ ਹੈ, ਇਹ 'ਤੇ ਵੱਡੀ ਪਲੇਟ ਰੱਖੀ ਜਾਂਦੀ ਹੈ। ਕਹਿਣ ਦਾ ਮਤਲਬ ਕਿ ਜਿਵੇਂ ਛੱਲੇ ਹੋ ਗਏ, ਕੀ ਰਿੰਗ ਹੋ ਗਏ, ਉਹ ਵੀ ਇਸ ਮਸ਼ੀਨ ਦੇ ਨਾਲ ਹੀ ਤਿਆਰ ਕੀਤੇ ਜਾਂਦੇ ਨੇ। ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਸ਼ੇਅਰ ਅਤੇ ਲਾਈਕ ਕਰੋ, ਕਿਉਂਕਿ ਹਰ ਇੱਕ ਫੋਟੋਗ੍ਰਾਫਰ ਦੀ ਇਹ ਹੁਣ ਮਜਬੂਰੀ ਬਣ ਗਈ ਫੋਟੋਗ੍ਰਾਫੀ ਦੀ ਦੁਕਾਨ ਦੇ ਨਾਲ ਨਾਲ ਇਹ ਮਸ਼ੀਨ ਲਾਉਣੀ। ਤਾਂ ਇਹ ਤੁਹਾਨੂੰ ਪ੍ਰੋਜੈਕਟ ਕਿਸ ਤਰ੍ਹਾਂ ਲੱਗਿਆ? ਅਗਰ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ।